ਮਾਨਯੋਗ ਪ੍ਰਧਾਨ ਜੀ ਅਸੀਂ ਨਾ ਤੁਹਾਡਾ ਨਾਬਾ ਪੌਸ਼ਨ ਦੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਬਹੁਤ-ਬਹੁਤ ਤੇ ਅੱਜ ਤੁਸੀਂ ਜਿਹੜਾ ਨਾਬਾ ਆਏ ਹੋ ਸਰ ਕੀ ਤੁਹਾਡੇ ਵਿਚਾਰਲੇ ਸਾਡੇ ਨਾਲ ਵੀ ਸਾਂਝੇ ਕਰੋ ਜਿਹੜਾ ਅੱਜ ਨਾਬਾ ਦੇ ਵਿੱਚ ਸਿਵਸੈਨਾ ਹਿੰਦੁਸਤਾਨ ਦੇ ਪੰਜਾਬ ਆਰਟੀ ਸੈੱਲ ਦੇ ਪ੍ਰਧਾਨ ਸੂਬਾ ਦਾ ਜਿਹੜੇ ਹੈਗੇ ਤੇਜ ਰਿੰਕੂ ਜੀ ਔਰ ਨੰਦ ਲਾਲ ਜੀ ਇਹਨਾਂ ਦੇ ਵਾਜ ਦੇ ਵਿੱਚ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾਵਾਂ ਕਾਰਕ੍ਰਿਤਾਵਾਂ ਦੀ ਬੈਠਕ ਹੋਈ ਹੈ ਔਰ ਅਸੀਂ ਫੈਸਲਾ ਕੀਤਾ ਹੈ ਵੀ ਸੰਗਠਨ ਨੂੰ ਜਿਹੜਾ ਹੈ ਨਾਬਾ ਦੇ ਵਿੱਚ ਹੋਰ ਮਜ਼ਬੂਤ ਕੀਤਾ ਜਾਵੇ ਵੱਖ-ਵੱਖ ਵਾਡਾਂ ਦੇ ਵਿੱਚ ਜਿੱਥੇ ਬੰਦੇ ਨੂੰ ਮਜ਼ਬੂਤ ਬਣਾਇਆ ਜਾਵੇ ਕਿਉਂਕਿ ਪਾਰਟੀ ਦਾ ਇਹ ਇਰਾਦਾ ਹੈ ਕਿ ਆਉਣ ਵਾਲੇ ਨਗਰ ਕਾਉਂਸਲ ਦੀਆਂ ਜੇ ਚੋਣਾਂ ਹੋਣਗੀਆਂ ਤਾਂ ਉਸ ਸਮੇਂ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਉਮੀਦਵਾਰ ਖੜੇ ਕਰੇਗੇ ਔਰ ਨਾਬਾ ਦੀ ਜਨਤਾ ਨੂੰ ਜੋ ਵੀ ਔਕੜਾ ਆ ਰਹੀਆਂ ਜੋ ਸਮੱਸਿਆਵਾਂ ਆ ਰਹੀਆਂ ਉਦੇ ਉਤੇ ਸ਼ਿਰਸ਼ਾਨਾਂ ਦੋਸਤਾਨ ਉਹਨਾਂ ਸਮੱਸਿਆਵਾਂ ਨੂੰ ਝੁੱਕਣ ਦਾ ਕੰਮ ਕਰੇ ਤਾਂ ਜਿਹੜਾ ਆ ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਵਾਲੇ ਕੁਝ ਹਣੇ ਦਿੱਤੇ ਆ ਇਹਦੇ ਸੁਧਾਰ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅਸੀਂ ਗਵਰਨਰ ਸਾਹਿਬ ਤੋਂ ਵੀ ਟਾਈਮ ਮੰਗਿਆ ਮੁੱਖ ਮੰਤਰੀ ਨੂੰ ਵੀ ਮਿਲਾਂਗੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜੋ ਪੰਜਾਬ ਦੇ ਅੰਦਰ ਇੱਕ ਦਰ ਨਿਆ ਤਲਵਾਰਾ ਨਾਲ ਹਮਲਾ ਕੀਤਾ ਨੌਜਵਾਨ ਨੇ ਢਾਂਗਾ ਨੇ ਢਾਂਗ ਨੇ ਉਹਨੂੰ ਵੜ ਦਿੱਤਾ ਇਸ ਤਰ੍ਹਾਂ ਐਸਜੀਪੀਸੀ ਦੇ ਮੁਲਾਜ਼ਮਾਂ ਤੇ ਹਮਲਾ ਹੋ ਗਿਆ ਇਹ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਪੰਜਾਬ ਸਰਕਾਰ ਨੂੰ ਇਹਦਾ ਸਖ਼ਤੇ ਨਾਲ ਨੋਟਿਸ ਲੈਣਾ ਚਾਹੀਦਾ ਹੈ ਆ ਇਹਦੇ ਨਾਲ-ਨਾਲ ਮੈਂ ਨਿਹੰਗ ਜਥੇਬੰਦਿਆਂ ਦੇ ਮੁਖੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਨਿਹੰਗ ਬਾਣਾ ਗੁਰੂ ਸਾਹਿਬਾ ਨੇ ਬਖਸ਼ਿਆ ਸੀਗਾ ਉਹਦੇ ਉੱਤੇ ਜਿਹੜੇ ਲੋਕ ਦਾਗ ਲਗਾ ਰਹੇ ਆ ਉਹਨਾਂ ਦੇ ਖਿਲਾਫ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਆਮ ਜਨਤਾ ਦੀ ਜਿਹੜੀ ਸ਼ਰਧਾ ਨਿਹੰਗ ਬਾਣੇ ਦੇ ਉੱਤੇ ਉਹਦੇ ਉੱਤੇ ਕੋਈ ਕਿੰਤੂ ਪ੍ਰੰਤੂ ਨਾ ਖੜਾ ਸ। ਸਰ ਖਾਲਸਤਾਨੀ ਕਹਿਣ ਦਾ ਤੁਹਾਡਾ ਕੀ ਮਤਲਬ ਹੈ? ਖਾਲਸਤਾਨੀ ਮਤਲਬ ਇਹ ਹੈ ਕਿ ਜਿਹੜੇ ਕਿ ਪਾਕਿਸਤਾਨ ਦੇ ਇਸ਼ਾਰੇ ਦੇ ਉੱਤੇ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨਾ ਚਾਹੁੰਦੇ ਐ ਸਾਡਾ ਜਿਹੜਾ ਨੌਜਵਾਨ ਵੱਡਾ ਵਰਗਾ ਆਈਲੈਂਡਸ ਕਰਕੇ ਬਾਹਰ ਜਾ ਰਿਹਾ ਔਰ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਇਨਵੈਸਟਮੈਂਟ ਸਮੇਲਨ ਕਰ ਰਹੇ ਆ ਮੁੱਖ ਮੰਤਰੀ ਕਹਿ ਰਹੇ ਆ ਕਿ ਬੰਗਲੌਰ ਤੋਂ ਕੰਪਨੀ ਆ ਰਹੀ ਹੈ ਦੂਜੀ ਆ ਰਹੀ ਹੈ ਪਰ ਜੇ ਲਗਾਤਾਰ ਇਸ ਤਰ੍ਹਾਂ ਹਮਲੇ ਹੋਣਗੇ ਲਗਾਤਾਰ ਇਸ ਤਰ੍ਹਾਂ ਕਿਰਪਾਨ ਦੀ ਦੁਰਵਰਤ ਹੋਏਗੀ ਲਗਾਤਾਰ ਜੇ ਸਰੇ ਆਮ ਆਮ ਨਾਗਰਿਕਾਂ ਦੀ ਹੱਤਿਆ ਕਰ ਦਿੱਤੀ ਜਾਏਗੀ 100 200 ਰਾਉਂਡ ਗੋਲੀਆਂ ਚੱਲਣਗੀਆਂ ਤਾਂ ਫਿਰ ਇੱਥੇ 5000 ਕਰੋੜ 2000 ਕਰੋੜ 100 ਕਰੋੜ ਰੁਪਏ ਦੀ ਇਨਵੈਸਟਮੈਂਟ ਕੌਣ ਕਰੇਗਾ ਔਰ ਜੇ ਇੱਥੇ ਇਨਵੈਸਟਮੈਂਟ ਨਹੀਂ ਹੋਈ ਇਹ ਕਾਰਖਾਨਾ ਨਹੀਂ ਆਏਗਾ ਤਾਂ ਤੁਸੀਂ ਹਿੰਦੂ ਸਿੱਖ ਦਾ ਵਿਵਾਦ ਛੱਡ ਦਿਓ ਪੰਜਾਬੀ ਨੌਜਵਾਨਾਂ ਦਾ ਫਿਊਚਰ ਕੀ ਹੈ ਭਵਿੱਖ ਕੀ ਹੈ ਆਪਾਂ ਹਿੰਦੂ ਸਿੱਖ ਵਿਵਾਦ ਦੀ ਗੱਲ ਨਹੀਂ ਕਰਦੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬੀ ਲੋਕਾਂ ਦੇ ਫਿਊਚਰ ਦੀ ਗੱਲ ਕਰਦੇ ਹਾਂ ਵੀ ਸਾਡੇ ਕੋਲ ਇੰਡਸਟਰੀ ਨਹੀਂ ਆਏਗੀ ਕਾਰਖਾਨਾ ਨਹੀਂ ਆਏਗਾ ਤੇ ਫਿਰ ਪੰਜਾਬ ਦੇ ਨੌਜਵਾਨ ਕਰਨਗੇ ਕੀ ਹਿੰਦੂ ਸਿੱਖ ਵਿਵਾਦ ਪੰਜਾਬ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦਾ ਇਹ ਸਿਰਫ ਲੀਡਰਾਂ ਦੇ ਕੋਲ ਨਜ਼ਰ ਆਉਂਦਾ ਨਹੀਂ ਨਹੀਂ ਜੇ ਆਪਾਂ ਬਹੁਤ ਹੀ ਸਿਆਣੀ ਗੱਲ ਕਰੀਏ ਉਹ ਅਲੱਗ ਗੱਲ ਹੈ ਕਿ ਇੱਥੇ ਹਿੰਦੂ ਸਿੱਖ ਵਿਵਾਦ ਨਹੀਂ ਨਜ਼ਰ ਆ ਰਿਹਾ ਸਾਰੇ ਵਿਦਵਾਨੇ ਕਹਿੰਦੇ ਵਿਵਾਦ ਨਹੀਂ ਨਜ਼ਰ ਆ ਰਿਹਾ ਲੇਕਿਨ ਕੁਝ ਲੋਕ ਐਸੀ ਹਰਕਤਾਂ ਕਰ ਰਹੇ ਨੇ ਕਿ ਇਸ ਤਰ੍ਹਾਂ ਦਾ ਵਿਵਾਦ ਪੈਦਾ ਹੋ ਜਾਏ ਇਸ ਤਰ੍ਹਾਂ ਦੇ ਵਿਵਾਦ ਦੀ ਸ਼ਕਲ ਨਜ਼ਰ ਆਏ ਔਰ ਇਹ ਵਿਵਾਦ ਦੀ ਸ਼ਕਲ ਕੇਵਲ ਉਹ ਪੰਜਾਬ ਚ ਨਹੀਂ ਰੱਖਣਾ ਚਾਹੁੰਦੇ ਉਹ ਚਾਹਦੇ ਕਿ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਦੂਸਰੀ ਸਟੇਟਾਂ ਦੇ ਵਿੱਚ ਵੀ ਆਏ ਤਾਂ ਕਿ ਪੂਰੀ ਤਰ੍ਹਾਂ ਉਹਨਾਂ ਦੀ ਸੋਚ ਫਲ ਸਕੇ ਇਹ ਸਾਰੀ ਚੀਜ਼ਾਂ ਦੇ ਲਈ ਪੰਜਾਬ ਦੇ ਲੋਕਾਂ ਨੂੰ ਇੱਕ ਮੁੱਠ ਹੋਣਾ ਪਏਗਾ ਤੁਸੀਂ ਦੱਸੋ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਅਗਰ ਅਜੀਬ ਬੇਸੀ ਦੇ ਮੈਂਬਰਾਂ ਨੂੰ ਵੀ ਵੜ ਦਿੱਤਾ ਜਾ ਰਿਹਾ ਹੈਗਾ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕਤਲ ਕਰ ਦਿੱਤਾ ਜਾ ਰਿਹਾ ਹੈ ਕਿਸੇ ਵਿਅਕਤੀ ਨੇ ਅਗਰ ਫ੍ਰਿਜ ਠੀਕ ਕਰਨ ਤੋਂ ਮਨਾ ਕਰ ਦਿੱਤਾ ਆਪਾਂ ਨਿਹੰਗਵਾਣੇ ਦੇ ਵਿੱਚ ਉਹਨੂੰ ਤਲਵਾਰ ਮਾਰ ਕੇ ਟੁਕ ਟੁ ਟੋਟੇ ਕਰ ਰਿਹਾ ਹੈ ਕੋਈ ਬੰਦਾ ਆਪਣੇ ਕੁਝ ਕਰ ਰਿਹਾ ਆਪਾਂ ਕਹੇ ਨਹੀਂ ਇਹ ਨਹੀਂ ਕਰਨਾ ਨਹੀਂ ਤਾਂ ਤੈਨੂੰ ਅਸੀਂ ਕੱਟ ਵੜ ਦਾਂਗੇ ਇਹ ਪੰਜਾਬ ਤਾਲਿਬਾਨ ਦੇ ਰਸਤੇ ਤੇ ਜਾਏਗਾ ਕਿ ਕਾਨੂੰਨ ਦੇ ਰਸਤੇ ਤੇ ਜਾਏਗਾ ਕਨ ਜਦੋਂ ਆਪਾਂ ਉਹ ਬੰਦਾ ਨਿਹੰਗ ਬਾਣੇ ਵਾਲਾ ਵੱਢ ਦਿੰਦਾ ਫਿਰ ਕਹਿੰਦੇ ਕਿ ਪੁਲਿਸ ਅਸੀਂ ਗ੍ਰਫਤਾਰ ਕਰ ਲਿਆ ਪੁਲਿਸ ਦਾ ਕੰਮ ਹੈ ਕ੍ਰਾਈਮ ਹੋਣ ਤੋਂ ਪਹਿਲਾਂ ਇੱਕ ਪ੍ਰਭਾਵ ਪੈਦਾ ਕਰਨਾ ਜਦੋਂ ਕ੍ਰਾਈਮ ਹੋ ਹੀ ਗਿਆ ਕਤਲ ਹੋ ਗਿਆ ਚੋਰੀ ਹੋ ਗਈ ਡਕੈਤੀ ਹੋ ਗਈ ਬਲਾਤਕਾਰ ਹੋ ਗਿਆ ਫਿਰ ਕ੍ਰਾਈਮ ਕਰਨ ਵਾਲਾ ਤਾਂ ਪਕੜੇ ਹੀ ਜਾਏਗਾ ਦੋ ਦਿਨ ਬਾਅਦ ਜਾਂ ਦੋ ਦਿਨ ਪਹਿਲਾਂ ਇਹ ਪੁਲਿਸ ਦੀ ਪ੍ਰਾਪਤੀ ਨਹੀਂ ਹੈ ਪੁਲਿਸ ਦੀ ਪ੍ਰਾਪਤੀ ਹੈ ਕਿ ਕ੍ਰਾਈਮ ਰੇਟ ਨੀਚੇ ਆਏ ਪੁਲਿਸ ਦੀ ਵਰਦੀ ਦਾ ਡਰ ਹੋਵੇ ਉਹ ਵਰਦੀ ਦਾ ਡਰ ਅੱਜ ਕਿਤੇ ਨਾ ਕਿਤੇ ਖਤਮ ਹੋ ਗਿਆ ਹੈ ਔਰ ਕੇਵਲ ਏਸੀ ਦੇ ਕਮਰੇ ਜਬ ਪਲਾਨ ਬਣ ਰਿਹਾ ਕਿ ਪੁਲਿਸ ਸਮੂਹਿਕ ਚੈਕਿੰਗ ਕਰੇਗੀ ਉਹ ਸਮੂਹਿਕ ਚੈਕਿੰਗ ਨਾਲ ਕਿ ਰੋਜ਼ ਚੈਕਿੰਗ ਹੋਵੇ ਰੋਜ਼ ਕਾਰਵਾਈ ਹੋਵੇ ਜਿਹੜੇ ਲੋਕਾਂ ਦੇ ਇਸ ਤਰ੍ਹਾਂ ਦੇ ਮਸਲੇ ਕਾਨੂੰਨ ਵਿਵਸਥਾ ਦੇ ਜਾਂ ਗੁੰਡੇ ਜਿਹੜੇ ਲੋਕ ਹੈ ਜਾਂ ਜਿਹੜੇ ਲੋਕ ਧਾਰਮਿਕ ਬਾਣੇ ਦਾ ਦੁਰਪਯੋਗ ਕਰ ਰਹੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸਰ ਇਹ ਜਿਹੜਾ ਤੁਸੀਂ ਮਸਲਾ ਕਹਿ ਰਹੇ ਨਹੀਂਗਾ ਨਾ ਜਿਹੜਾ ਹਮਲਾ ਕਰਦਾ ਜਦੋਂ ਗੁਰਦੁਆਰਿਆਂ ਦੇ ਵਿੱਚ ਬੇਅਦਬੀ ਹੁੰਦੀ ਹੈ ਤੇ ਇਹਦੇ ਤੇ ਬੰਦੇ ਉਹ ਫੇਰ ਇਹਨਾਂ ਦੇ ਬੇਤ ਮੈਂ ਪਾਗਲ ਸੀਗਾ ਤੇ ਇਹੇ ਜੀ ਮਤਲਬ دماغ ਦਿਮਾਗ ਤੋਂ ਪਾਗਲ ਹੋਣ ਕਰਕੇ ਇਹਨੇ ਹਰਕਤ ਕਰਦੀ ਅੱਛਾ ਜਦੋਂ ਉਸ ਦੇ ਬਾਰੇ ਕੋਈ ਬੰਦਾ ਰਿਐਕਟ ਕਰਦਾ ਤਾਂ ਫਿਰ ਉਹ ਖਾਲਸਤਾਨੀ ਕਿਉਂ ਜਾਂ ਨਹਿਿੰਦ ਪਨੇਂਦ ਇਹ ਮੈਂ ਇਹ ਨਹੀਂ ਕਹ ਰਿਹਾ ਗੁਰਦੁਆਰਾ ਸਾਹਿਬ ਦੀ ਬੇਦਵੀ ਹੋਵੇ ਮੰਦਿਰ ਦੀ ਹੋਵੇ ਜਾਂ ਕਿਸੇ ਧਾਰਮਿਕ ਸਥਾਨ ਦੀ ਹੋਵੇ ਉਹਦੇ ਇਹ ਕਲੂ ਬਿਲਕੁਲ ਨਹੀਂ ਦੇਣਾ ਚਾਹੀਦਾ ਕਿ ਇਹ ਮੈਂਟਲੀ ਅਪਸੈਟ ਹੈ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਔਰ ਸਖਤ ਕਾਰਵਾਈ ਹੋਵੇ ਤਾਂ ਕਿ ਉਹ ਦੂਸਰਾ ਕੋਈ ਵਿਅਕਤੀ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਤੋਂ ਸੰਕੋਚ ਕਰੇ हिचक ਕਰੇ ਉਹਨੂੰ ਡਰ ਪੈਦਾ ਹੋਵੇ ਮੈਂ ਹੁਣ ਬੇਨਤੀ ਇਹ ਹੀ ਕੀਤੀ ਹੈ ਕਿ ਵਰਦੀ ਦਾ ਖੌਫ ਹੋਣਾ ਚਾਹੀਦਾ ਹੈ ਕਾਨੂੰਨ ਦਾ ਡਰ ਹੋਣਾ ਚਾਹੀਦਾ ਹੈ ਆਪਾਂ ਜਦੋਂ ਇਹ ਕਲੂ ਦੇ ਦਿੰਦੇ ਆ ਕਿ ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਜਾਂ ਕਿਸੇ ਵੀ ਧਾਰਮਿਕ ਸਥਾਨ 'ਚ ਬੇਅਦਬੀ ਕਰਨ ਵਾਲਾ ਮੈਂਟਲੀ ਅਫਸਰਟ ਸੇਗਾ ਤਾਂ ਉਹ ਕਿਥੇ ਨਾ ਕਿਥੇ ਲੋਕਾਂ ਦੇ ਵਿੱਚ ਗੁੱਸੇ ਦਾ ਕਾਰਨ ਬਣਦਾ ਔਰ ਉਹ ਕਾਨੂੰਨ ਵਿਵਸਥਾ ਤੋਂ ਵਿਸ਼ਵਾਸ ਉਡਦਾ ਹੈ ਤਾਂ ਮੇਰੀ ਤੇ ਮੰਗ ਹੈ ਚਾਹੋ ਕੋਈ ਵੀ ਧਾਰਮਿਕ ਸਥਾਨ ਦੇ ਵਿਦਵੀ ਕਰਨ ਵਾਲਾ ਹੋਵੇ ਕਾਨੂੰਨ ਚ ਜੋ ਵੀ ਨਿਯਮ ਹੈ ਉਹਦੇ ਅਨੁਸਾਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਐਗਜ਼ੈਂਪਲੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਦਿਮਾਗੀ ਮੈਂਟਲ ਆਦਮੀ ਉਹ ਧਾਰਮਿਕ ਸਥਾਨਾਂ ਤੇ ਜਾ ਕੇ ਬੇਦਬੀ ਦੀ ਜੁਰਤ ਨਾ ਕਰੇ ਉਹ ਚਾਹੇ ਗੁਰਦੁਆਰਾ ਸਾਹਿਬ ਹੋਵੇ ਚਾਹੇ ਮੰਦਿਰ ਜੀ ਹੋਵੇ ਜਾਂ ਚਾਹੇ ਕੋਈ ਵੀ ਧਾਰਮਿਕ ਸਥਾਨ ਹੋਵੇ ਇਸ ਤਰ੍ਹਾਂ ਦੀ ਬੇਦਬੀ ਦੇ ਖਿਲਾਫ ਸਪਸਨਾ ਹਿੰਦੁਸਤਾਨ ਦਾ ਸਖਤ ਸਟੈਂਡ ਹੈ ਸਰ ਹੁਣ ਪੰਜਾਬ ਦੇ ਹਾਲ ਸੁਧਾਰਨ ਵਾਸਤੇ ਤੁਸੀਂ ਅੱਗੇ ਕੀ ਕਲਾਨ ਬਣਾ ਰਹੇ ਹੋ ਦੇਖੋ ਹਾਲਾਤ ਸਰਕਾਰ ਨੇ ਸੁਧਾਰਨੇ ਜਿਨ੍ਹਾਂ ਨੂੰ ਲੋਕਾਂ ਨੇ ਜਨਮਤ ਦਿੱਤਾ ਜਿਨ੍ਹਾਂ ਨੂੰ ਲੋਕਾਂ ਦੇ ਪੁਲਿਸ ਦੀ ਬਾਗਡੋਰ ਦਿੱਤੇ ਹਾਲਾਤ ਉਹ ਸੁਧਾਰਨਗੇ ਅਸੀਂ ਤਾਂ ਜਨਤਾ ਦੀਆਂ ਭਾਵਨਾਵਾਂ ਦਾ ਪ੍ਰਤੀਨਿਧਿਤਵ ਕਰ ਸਕਦੇ ਜਨਤਾ ਦੇ ਦਿਮਾਗ ਦੇ ਵਿੱਚ ਸਮੇਂ ਚੱਲ ਰਿਹਾ ਹੈ ਕਿ ਜਿਨ੍ਹਾਂ ਨੂੰ ਕਾਨੂੰਨ ਸੁਧਾਰਨਾ ਚਾਹੀਦਾ ਉਹ ਮੂਕ ਦਰਸ਼ਕ ਬਨੇ ਹੋਇਆ ਕਾਨੂੰਨ ਕਿਵੇਂ ਸੁਧਰੇਗਾ ਜੇ ਪੁਲਿਸ ਦਾ ਇੱਕ ਗਾਰਡ ਜਿਹਦੀ ਸਿਕਿਉਰਿਟੀ ਕਰਨੀ ਹੈ ਉਹ નિષ્ફળ ਹੋ ਜਾਂਦਾ ਹੈ 18 18 ਗਨਮੈਨ ਸੁਨੀਲ ਸੂਰੀ ਦੀ ਹੱਤਿਆ ਦੇ ਸਾਹਮਣੇ ਉਪਸਥਿਤ ਰਹਿੰਦੇ ਐ ਔਰ ਉਹਨਾਂ ਚ 18 ਦੇ 18 ਗਨਮੈਨ ਇੱਕ ਫਾਇਰ ਨਹੀਂ ਕਰ ਸਕਦੇ ਸਿਵਿਲਿਅਨ ਬੰਦਾ ਫਾਇਰ ਕਰਦਾ ਹੈ ਸਿਵਿਲਿਅਨ ਬੰਦੇ ਜਾ ਕੇ ਪਕੜਦੇ ਐ ਤੇ ਜਿਹੀ ਪੁਲਿਸ ਜਿਹੜੀ ਐ ਜਿਹੜੀ ਕਿ ਆਪਣੇ ਕਰਤੱਵ ਤੋਂ ਚੂਕ ਰਹੀ ਐ ਉਹਦੀ ਓਵਰਹਾਲਿੰਗ ਹੋਣੀ ਚਾਹੀਦੀ ਐ ਉਹਦੀ ਲੀਡਰਸ਼ਿਪ ਦੇ ਉੱਤੇ ਓਵਰਹਾਲਿੰਗ ਹੋਣੀ ਚਾਹੀਦੀ ਐ ਔਰ ਸ਼ਕਤੀ ਤੋਂ ਸਰਕਾਰ ਨੂੰ ਕੰਮ ਲੈਣਾ ਚਾਹੀਦਾ ਐ ਸਰਕਾਰ ਨੂੰ ਲੀਪਾ ਪੋਤੀ ਨਹੀਂ ਕਰਨੀ ਚਾਹੀਦੀ ਲੋਕਾਂ ਦਾ ਮਰਨਾ ਕਿ ਸਰਕਾਰ ਸਰਹਰਣ ਤੇ ਫੇਲ ਹੋ ਗਈ ਹੈ ਪੰਜਾਬ ਦੇ ਵਿੱਚ ਇਹ ਤੁਸੀਂ ਮੰਨਦੇ ਹੋ ਦੇਖੋ ਸਰਕਾਰ ਨੇ ਕੁਝ ਕੰਮ ਜ਼ਰੂਰ ਕੀਤੇ ਆ ਜਿਵੇਂ ਸਿਹਤ ਸੰਭਾਵਾਂ ਦੇ ਵਿੱਚ ਕੁਝ ਕੰਮ ਹੋਇਆ ਪਰ ਜਿੰਨੇ ਵੱਡੇ ਪੱਧਰ ਦੇ ਉੱਤੇ ਕੰਮ ਹੋਣਾ ਚਾਹੀਦਾ ਜਿੰਨੇ ਪੱਧਰ ਦੇ ਉੱਤੇ ਭ੍ਰਸ਼ਟਾਚਾਰ ਨੂੰ ਲਗਾਮ ਲੱਗਣੀ ਚਾਹੀਦੀ ਹੈ ਉਹ ਕਿੱਥੇ ਕਿੱਥੇ ਸਰਕਾਰ ਚੂਕ ਗਈ ਹੈ ਸਰਕਾਰ ਜਦ ਤੱਕ ਸਰਕਾਰ ਜਨਤਾ 'ਚ ਨਹੀਂ ਵਿਚਰੇਗੀ ਜਨਤਾ ਦੇ ਜਿਹੜੇ ਐਮ ਐਲ ਏ ਆ ਜਨਤਾ 'ਚ ਵਿਚਰਣਗੇ ਨਹੀਂ ਉਦੋਂ ਤੱਕ ਨਹੀਂ ਲੱਗੇਗਾ ਅਸੀਂ ਸਮਝ ਨਹੀਂ ਸਾਗੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲਣ ਦਾ ਮਤਲਬ ਕੀ ਹੈ ਜਨਤਾ ਦੇ ਜਿਹੜੇ ਐਮਐਲਏ ਆ ਜਨਤਾ 'ਚ ਵਿਚਰਨਗੇ ਨਹੀਂ ਉਦੋਂ ਤੱਕ ਨਹੀਂ ਲੱਗੇਗਾ ਅਸੀਂ ਸਮਝ ਨਹੀਂ ਸਾਗੇ ਕਿ ਡਿਪਟੀ ਕਮਿਸ਼ਨਰ ਦੇ ਦਫ਼ਤਰ 'ਚ ਸੀਐਮ ਵਿੰਡੋ ਖੋਲਣ ਦਾ ਮਤਲਬ ਕੀ ਹੈ ਕਿਉਂ ਨਹੀਂ ਸੀਐਮ ਸਾਹਿਬ ਨੇ ਡਿਪਟੀ ਕਮਿਸ਼ਨਰ ਦੇ ਜਿਹੜੇ ਡਿਪਟੀ ਕਮਿਸ਼ਨਰ ਆ ਇਹ ਅਧਿਕਾਰੀਆਂ ਉਹਨਾਂ ਦੀ ਨਕੀਲ ਕਸੀ ਵੀ ਜਨਤਾ ਦੀ ਕੋਈ ਵੀ ਸਮੱਸਿਆ اگر ਤੁਹਾਡੇ ਤੋਂ ਬਾਅਦ سی ایم ਆਫਿਸ ਆਏਗੀ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ ਵੀ ਜਨਤਾ ਤੁਹਾਡੇ ਦਫਤਰ ਚ ਆ ਕੇ ਨਿਰਾਸ਼ ਕਿਉਂ ਹੋ ਗਈ ਉਹਨੂੰ سی ایم ਤੱਕ ਆਣਾ ਪਿਆ ਇਹਦਾ ਮਤਲਬ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਆਫ ਫੇਲ ਹੈ ਤੇ ਇਸ ਕਰਕੇ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਡਿਪਟੀ ਕਮਿਸ਼ਨਰ ਐਸ ਡੀ ਐਮ ਸਾਰੇ ਪ੍ਰਭਾਵਸ਼ਾਲੇ ਹੋਣੇ ਚਾਹੀਦੇ ਆ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਉਹ ਤਦ ਹੀ ਬੰਦ ਹੋਏਗਾ ਜੇ ਸਰਕਾਰ ਸਖਤੀ ਤੋਂ ਕੰਮ ਲੇਗੀ ਜੋ ਜਿਨ੍ਹਾਂ ਨੇ ਆ ਕੇ ਸਾਡੇ ਵਿਚਾਰ ਨੂੰ ਆਪਣੀ ਕਲਮ ਦੀ ਆਵਾਜ਼ ਦਿੱਤੀ